ਹਵਾ, ਪਾਣੀ ਤੇ ਭੋਜਨ ਜੇ ਸ਼ੁੱਧ ਹੋਵਣ ਤਾਂ ਫੇਰ ਹੁੰਦਾ ਹੈ ਜੀਵਨ ਖੁਸ਼ਹਾਲ ਸਾਡਾ। ਇਹ ਤਾਂ ਤਿੰਨੇ ਹੀ ਕੁਦਰਤ ਦੀਆਂ ਨਿਆਮਤਾਂ ਨੇ ਜੋ ਤਨ ਮਨ ਕਰਨ ਨਿਹਾਲ ਸਾਡਾ। ਅਸੀਂ ਜੇ ਇਹਨਾਂ ਦਾ ਖਿਆਲ ਰੱਖੀਏ ਤਾਂ ਇਹ ਵੀ ਰੱਖਣਗੇ ਖਿਆਲ ਸਾਡਾ। ਇਹਨਾਂ ਵਿੱਚ ਜਦੋਂ ਜ਼ਹਿਰ ਹੈ ਘੁਲ ਜਾਂਦੀ, ਫਿਰ ਜੀਵਨ ਹੁੰਦਾ ਹੈ ਬੇਹਾਲ ਸਾਡਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Citiinfo News ਦੇ ਵਿੱਚ। ਮੈਂ ਕਮਲਜੀਤ ਕੌਰ। ਦੋਸਤੋ, ਅੱਜ 22 ਅਪ੍ਰੈਲ ਹੈ ਤੇ 22 ਅਪ੍ਰੈਲ ਦਾ ਦਿਨ Earth day ਦੇ ਨਾਂ ਵਜੋਂ ਜਾਣਿਆ ਜਾਂਦਾ ਹੈ। ਤੇ ਹੁਣ ਤੁਹਾਡੇ ਮਨਾਂ ਦੇ ਵਿੱਚ ਇਹ ਸਵਾਲ ਪੈਦਾ ਹੁੰਦਾ ਹੋਵੇਗਾ ਕਿ ਅਸਲ ਵਿੱਚ Earth day ਦਾ ਅਰਥ ਕੀ ਹੈ ਤੇ ਇਸ ਨੂੰ ਕਿਉਂ ਮਨਾਇਆ ਜਾਂਦਾ ਹੈ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ Earth day ਜਿਹੜਾ ਮਨਾਇਆ ਜਾਂਦਾ ਹੈ, ਉਹ ਮਨਾਇਆ ਜਾਂਦਾ ਹੈ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਦੇ ਲਈ। ਤੇ ਹੁਣ ਤੁਸੀਂ ਸੋਚੋਗੇ ਕਿ ਜਾਗਰੂਕਤਾ ਕਿਸ ਗੱਲ ਦੀ? ਜਾਗਰੂਕਤਾ ਲੋਕਾਂ ਦੇ ਦਿਲਾਂ ਵਿੱਚ ਪੈਦਾ ਕਰਨੀ ਹੈ, ਆਪਣੇ ਵਾਤਾਵਰਨ ਨੂੰ ਸਾਂਭ ਸੰਭਾਲ ਦੀ ਜਾਗਰੂਕਤਾ ਜਿਹੜੀ ਲੋਕਾਂ ਦੇ ਮਨਾਂ ਵਿੱਚ ਪੈਦਾ ਕਰਨੀ ਹੈ। ਜਿਵੇਂ ਕਿ ਜਲਵਾਯੂ ਪ੍ਰਦੂਸ਼ਣ ਵੱਧ ਰਿਹਾ ਹੈ, ਗਲੋਬਲ ਵਾਰਮਿੰਗ ਵੱਧ ਰਹੀ ਹੈ, ਇਹ ਸਭ ਨੂੰ ਖਤਮ ਕਰਨ ਦੇ ਲਈ ਤੇ ਵਾਤਾਵਰਨ ਦੀ ਸਾਂਭ ਸੰਭਾਲ ਕਰਨ ਦੇ ਲਈ ਹੀ Earth day ਮਨਾਇਆ ਜਾਂਦਾ ਹੈ। ਇਹੀ ਜਾਗਰੂਕਤਾ ਲੋਕਾਂ ਦੇ ਮਨਾਂ ਵਿੱਚ ਪੈਦਾ ਕਰਨੀ ਹੈ ਕਿ ਵੱਧ ਤੋਂ ਵੱਧ ਪਲਾਂਟਿੰਗ ਕੀਤੀ ਜਾਵੇ, ਵੱਧ ਤੋਂ ਵੱਧ ਪੌਦੇ ਲਗਾਏ ਜਾਣ ਅਤੇ ਪਾਣੀ ਦੇ ਸਰੋਤਾਂ ਦੀ ਸੰਭਾਲ ਕੀਤੀ ਜਾਵੇ, ਸਾਫ਼ ਸਫਾਈ ਰੱਖੀ ਜਾਵੇ। ਤੇ Earth day ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ 1970 ਦੇ ਵਿੱਚ ਮਨਾਇਆ ਗਿਆ ਸੀ ਤੇ ਹੁਣ 193 ਦੇਸ਼ਾਂ ਦੇ ਵਿੱਚ 1 ਬਿਲੀਅਨ ਲੋਕ Earth day ਮਨਾਉਣ ਵਿੱਚ ਆਪਣਾ ਯੋਗਦਾਨ ਪਾਉਂਦੇ ਹਨ। ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣਾ ਯੋਗਦਾਨ ਪਾ ਰਹੇ ਹਨ ਵਾਤਾਵਰਨ ਨੂੰ ਬਚਾਉਣ ਦੇ ਲਈ। ਤੇ ਸਾਨੂੰ ਵੀ ਇੱਕ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪਲਾਂਟਸ ਲਗਾਉਣੇ ਚਾਹੀਦੇ ਹਨ ਜਿਨ੍ਹਾਂ ਦੇ ਨਾਲ ਵਾਤਾਵਰਨ ਸ਼ੁੱਧ ਹੋ ਸਕੇ, ਪਾਣੀ ਦੇ ਸਰੋਤਾਂ ਦੀ ਸੰਭਾਲ ਕਰਨੀ ਚਾਹੀਦੀ ਹੈ। ਤੇ ਅੱਜ ਆਪਾਂ ਇੱਕ ਸੰਕਲਪ ਕਰਦੇ ਹਾਂ ਤੇ ਇੱਕ ਇੱਕ ਪੌਦਾ ਜ਼ਰੂਰ ਲਗਾਈਏ Earth day ਤੇ, ਤਾਂ ਕਿ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਇੱਕ ਸ਼ੁੱਧ ਵਾਤਾਵਰਨ ਦੇ ਸਕੀਏ। ਤੇ 2022 ਦਾ ਜੋ ਸਲੋਗਨ ਹੈ Earth day ਦਾ, ਉਹ ਹੈ ਇਨਵੈਸਟ ਇਨ ਆਵਰ ਪਲਾਨਟ। ਤੇ Eirmon solutions ਦੀ ਸਾਰੀ ਟੀਮ ਦੇ ਵੱਲੋਂ ਹੈਪੀ Earth day. ਤੇ ਇੱਕ ਮੈਸੇਜ ਜੋ ਤੁਹਾਨੂੰ ਅਸੀਂ ਦੇਣਾ ਚਾਹੁੰਦੇ ਹਾਂ, by planting a tree, stay safe and healthy. Thank you.
ਹਾਂਜੀ ਬੱਚਿਓ, ਕੱਲ ਕੀ ਆ 22 ਅਪ੍ਰੈਲ?
Earth day.
Earth day.
ਅੱਛਾ, ਅਰਥ ਡੇ ਦੇ ਉੱਤੇ ਕੀ ਕਰਨਾ ਚਾਹੀਦਾ ਆ?
ਸਾਨੂੰ ਟਰੀਜ਼ ਲਗਾਉਣੇ ਚਾਹੀਦੇ ਹਨ।
ਤਾਂ ਕਿ ਜੋ ਅਸੀਂ ਵਾਤਾਵਰਨ ਨੂੰ ਸਾਫ਼ ਰੱਖ ਸਕੀਏ।
ਅੱਛਾ, ਅਰਥ ਡੇ ਦੇ ਉੱਤੇ ਹੋਰ ਕੀ ਕਰਨਾ ਚਾਹੀਦਾ ਆ?
ਇਸ ਦੇ ਨਾਲ ਨਾਲ ਸਾਨੂੰ ਪਾਣੀ ਦੀ ਸੰਭਾਲ ਕਰਨੀ ਚਾਹੀਦੀ ਹੈ।
ਹਾਂ, ਵੈਰੀ ਗੁੱਡ। ਤੇ ਇਹ ਗੱਲ ਤੁਹਾਨੂੰ ਕਿਹਨੇ ਸਿਖਾਈ ਆ?
ਟੀਚਰਸ ਨੇ ਸਾਨੂੰ ਸਿਖਾਉਂਦੇ ਆ ਕਿ ਵਾਤਾਵਰਨ ਸਾਫ਼ ਰੱਖਣਾ ਚਾਹੀਦਾ, ਵੱਧ ਤੋਂ ਵੱਧ ਪੌਦੇ ਲਗਾਓ।
ਟੀਚਰਸ ਨੇ।
ਟੀਚਰ ਸਾਨੂੰ ਇਹ ਵੀ ਕਹਿੰਦੇ ਹਨ ਕਿ ਆਪਣਾ ਵਾਤਾਵਰਨ ਆਲਾ ਦੁਆਲਾ ਸਾਨੂੰ ਸਾਫ਼ ਰੱਖਣਾ ਚਾਹੀਦਾ ਹੈ ਅਤੇ ਪਾਣੀ ਵੀ ਸਾਫ਼ ਰੱਖਣਾ ਚਾਹੀਦਾ ਹੈ।